ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਅੱਜ ਆਪਾਂ ਉਹ ਵਿਚਾਰ ਕਰਾਂਗੇ, ਥੋੜ੍ਹਾ ਧਿਆਨ ਨਾਲ ਸੁਣਨਾ ਗੁਰੂ ਪਿਆਰਿਓ, ਜੋ ਸਾਨੂੰ ਲੋਕ ਦੇ ਵਿੱਚ ਤੇ ਪਰਲੋਕ ਦੇ ਵਿੱਚ ਕਿਹੜੀਆਂ ਚੀਜ਼ਾਂ ਦੀ ਲੋੜ ਹੈ। ਕਿਉਂ ਸਾਨੂੰ ਲੋਕ ਦੀਆਂ ਜੋ ਚੀਜ਼ਾਂ ਨੇ ਉਹ ਵੀ ਬਹੁਤ ਜ਼ਰੂਰੀ ਆ ਸਾਡੇ ਲਈ, ਔਰ ਪਰਲੋਕ ਦੇ ਵਿੱਚ ਜਦੋਂ ਅਸੀਂ ਵਾਪਸ ਜਾਣਾ ਹੈ, ਉਹ ਜੋ ਪੈਂਡਾ ਪਰਲੋਕ ਦਾ ਤੈਅ ਕਰਨਾ, ਕਿਹਨੇ ਕਰਨਾ? ਮਨ ਨੇ ਕਰਨਾ। ਉਦੋਂ ਸਾਨੂੰ ਕਿਹੜੀ ਚੀਜ਼ ਦੀ ਲੋੜ ਹੈ? ਲੋੜਾਂ ਦੋਨੋਂ ਨੇ, ਇਹ ਧਿਆਨ ਦੇ ਲੈਣਾ। ਜ਼ਰੂਰਤ ਸਾਡੀ ਪਰਲੋਕ ਦੀ ਵੀ ਹੈ, ਇੱਥੋਂ ਦੀ ਜਿਹੜੀਆਂ ਵੀ ਚੀਜ਼ਾਂ ਸਾਨੂੰ ਲੋੜ ਹੈ, ਇਹ ਆਪਾਂ ਅੱਗੇ ਵੀਡੀਓ ਦੇ ਵਿੱਚ ਵਿਚਾਰ ਕਰਾਂਗੇ ਤੇ ਉਹ ਵਸਤੂਆਂ ਕਿਹੜੀਆਂ ਨੇ ਔਰ ਇਹਨਾਂ ਚੀਜ਼ਾਂ ਨੂੰ ਲੈਣ ਵਾਸਤੇ ਗੁਰੂ ਪਿਆਰਿਓ ਸਾਨੂੰ ਕਰਨਾ ਕੀ ਪੈਣਾ ਹੈ। ਕਰਨਾ ਪੈਣਾ ਗੁਰੂ ਪਿਆਰਿਓ ਸਾਨੂੰ ਜੋ ਮਾਲਕ ਤੋਂ ਅਸੀਂ ਆਪਣੀਆਂ, ਇਹ ਕਿਹਾ ਸਾਡੀਆਂ ਇੱਛਾਵਾਂ ਨੇ, ਸਾਡੀ ਇੱਛਾ ਹੈ, ਇਸ ਬੰਦੇ ਦੀ ਪੂਰਤੀ ਵਾਸਤੇ ਸਾਨੂੰ ਕੁਛ ਲੋੜ ਹੈ। ਅਸੀਂ ਕੀਹਤੋਂ ਮੰਗਣਾ ਹੈ? ਮਾਲਕ ਤੋਂ ਮੰਗਣਾ ਹੈ, ਉਸ ਪਿਤਾ ਪਰਮਾਤਮਾ ਤੋਂ ਮੰਗਣਾ। ਜੇ ਲੋਕ ਦੀ ਜਿੰਨੀ ਵੀ ਸਾਨੂੰ ਜ਼ਰੂਰਤਮੰਦ ਲੋੜਾਂ ਨੇ, ਉਹ ਅਸੀਂ ਲੋਕ ਦੇ ਵਿੱਚ ਉਹ ਵੀ ਮਾਲਕ ਤੋਂ ਮੰਗਣੀਆਂ ਨੇ। ਜੇ ਸਾਨੂੰ ਪਰਲੋਕ ਦੇ ਵਿੱਚ ਜਾਣ ਵੇਲੇ ਉਸ ਚੀਜ਼ਾਂ ਦੀ ਲੋੜ ਹੈ, ਉਹ ਵੀ ਅਸੀਂ ਮਾਲਕ ਤੋਂ ਮੰਗਣੀਆਂ ਨੇ। ਇਹਨੂੰ ਕਹਿੰਦੇ ਨੇ ਸਾਡੀਆਂ ਇੱਛਾਵਾਂ। ਲੇਕਿਨ ਵਿਸ਼ੇਸ਼ ਤੌਰ ਤੇ ਧਿਆਨ ਦਿਓ ਗੁਰੂ ਪਿਆਰਿਓ, ਸਾਡੀ ਜਿਹੜੀ ਇੱਛਾ ਹੈ ਉਹ ਇੱਕ ਨੰਬਰ ਤੇ ਹੈ ਸਾਡੀ ਪਰਲੋਕ ਤੋਂ ਜਦੋਂ ਅਸੀਂ ਆਏ ਹਾਂ ਔਰ ਜਦੋਂ ਵਾਪਸ ਜਾਵਾਂਗੇ, ਉਦੋਂ ਸਾਨੂੰ ਲੋੜ ਪੈਣੀ ਹੈ ਉਸ ਚੀਜ਼ ਦੀ। ਉਸ ਟਾਈਮ ਦੀ ਜਿਹੜਾ ਰਸਤੇ ਦਾ ਸਫ਼ਰ ਹੈ ਸਾਡਾ, ਉਹਨੂੰ ਪੂਰਾ ਕਰਨ ਵਾਸਤੇ, ਉਹਨੂੰ ਸੌਖਾ ਕਰਨ ਵਾਸਤੇ ਸਾਨੂੰ ਉਹਨਾਂ ਚੀਜ਼ਾਂ ਦੀ ਲੋੜ ਹੈ ਜੋ ਅੱਜ ਆਪਾਂ ਇਸ ਵੀਡੀਓ ਦੇ ਵਿੱਚ ਵਿਚਾਰ ਕਰਾਂਗੇ। ਮੇਰਾ ਮਾਲਕ ਤਰਸ ਕਰੇ, ਉਹ ਸਾਨੂੰ ਕਿਵੇਂ ਮਿਲਣਗੀਆਂ, ਉਹ ਆਪਾਂ ਮਾਲਕ ਤੋਂ ਪੁੱਛਾਂਗੇ। ਕੌਣ ਦੱਸਣਗੇ ਸਾਨੂੰ? ਸ੍ਰੀ ਰਾਗ ਮਹੱਲਾ ਤੀਜਾ ਦੇ ਅੰਦਰ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੱਸਣਗੇ। ਤਾਂ ਆਓ ਗੁਰੂ ਪਿਆਰੇ, ਆਪਾਂ ਫਤਿਹ ਦੀ ਸਾਂਝ ਕਰਕੇ ਫਿਰ ਆਪਾਂ ਸ਼ੁਰੂਆਤ ਕਰੀਏ ਕਿ ਮੇਰਾ ਮਾਲਕ ਸਾਡੇ ਤੇ ਤਰਸ ਕਰ ਦੇ, ਭਾਵ ਸਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ, ਆਪਣੀ ਸੇਵਾ ਆਪ ਲੈ ਲੇ। ਗੁਰੂ ਪਿਆਰਿਓ, ਆਓ ਦੋਨੋਂ ਹੱਥ ਜੋੜ ਕੇ ਆਪਾਂ ਫਤਿਹ ਦੀ ਸਾਂਝ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੋ ਆਓ ਆਪਾਂ ਸ਼ੁਰੂਆਤ ਕਰਦੇ ਹਾਂ ਗੁਰੂ ਪਿਆਰਿਓ, ਜੋ ਆਪਾਂ ਮੇਨ ਮੇਨ ਪੁਆਇੰਟ ਉਚਾਰੇ ਨੇ। ਤੀਸਰੇ ਪਾਤਸ਼ਾਹ ਆਪਾਂ ਨੂੰ ਫਰਮਾ ਰਹੇ ਨੇ ਗੁਰੂ ਪਿਆਰੇ, ਹੇ ਭਾਈ ਸੁਣ, ਤੈਨੂੰ ਇੱਥੇ ਚੀਜ਼ਾਂ ਦੀ ਵੀ ਲੋੜ ਹੈ, ਔਰ ਰਸਤੇ ਦੇ ਵਿੱਚ ਵੀ ਲੋੜ ਪੈਣੀ, ਉੱਥੇ ਤਾਂ ਇਹ ਚੀਜ਼ਾਂ ਹੈ ਨਹੀਂ। ਇਹ ਵੀ ਧਿਆਨ ਲੈਣਾ, ਰਸਤੇ ਦੀ ਗੱਲ ਕੀਤੀ ਹੈ ਦਾਸ ਨੇ। ਜਿਹੜਾ ਸਾਡਾ ਸਫ਼ਰ ਹੈ, ਸਾਡਾ ਜਿਹੜਾ ਆਖਰੀ ਸਫ਼ਰ ਹੈ, ਆਖਰੀ ਸਫ਼ਰ ਦਾ ਭਾਵ ਜਿਹੜੇ ਸਾਡੇ ਮਨ ਨੇ, ਜਦੋਂ ਸਵਾਸ ਖਤਮ ਹੋ ਜਾਣਗੇ, ਉਹ ਤੋਂ ਅੱਗੇ ਦਾ ਸਫ਼ਰ ਦੀ ਗੱਲ ਕਰ ਰਿਹਾ। ਔਰ ਲਾਸਟ ਗੁਰੂ ਪਿਆਰਿਓ, ਜੋ ਰੁਕਾਵਟਾਂ ਪੈਣੀਆਂ, ਇੱਥੇ ਹੁਣ ਇੱਕ ਗੱਲ ਹੋਰ ਉੱਠ ਗਈ ਗੁਰੂ ਪਿਆਰਿਓ, ਦਾਸ ਦੇ ਮਨ ਦੇ ਵਿੱਚ ਇੱਕ ਹੋਰ ਵਿਚਾਰ ਆ ਗਈ। ਦੇਖੋ, ਆਪਾਂ ਕੋਸ਼ਿਸ਼ ਕਰ ਰਹੇ ਹਾਂ ਵਾਪਸ ਆਪਣੇ ਘਰ ਜਾਣ ਵਾਸਤੇ, ਵਾਪਸ ਆਪਣੇ ਘਰ ਜਾਣ ਵਾਸਤੇ। ਔਰ ਜੇ ਅਸੀਂ ਇਸ ਕੋਸ਼ਿਸ਼ ਦੇ ਵਿੱਚ ਸਫਲ ਹੋ ਗਏ, ਇਸ ਖੇਡ ਨੂੰ ਅਸੀਂ ਜਿੱਤ ਲਿਆ, ਫਿਰ ਤਾਂ ਸਾਡਾ ਉਹ ਸਫ਼ਰ ਬੜਾ ਸੌਖਾ ਨਿਕਲੇਗਾ, ਬਹੁਤ ਸੌਖਾ, ਕਿਉਂਕਿ ਸਾਡਾ ਫਿਰ ਰਸਤਾ ਹੀ ਚੇਂਜ ਹੋ ਜਾਣਾ। ਫਿਰ ਸਾਡਾ ਕਿਹੜਾ ਰਸਤਾ ਬਣੂਗਾ? ਲਿਵ। ਜੇ ਅਸੀਂ ਇਸ ਨੂੰ ਮਜ਼ਾਕ ਸਮਝ ਲਿਆ, ਜੇ ਅਸੀਂ ਉਂਗਲੀਆਂ ਉਠਾਉਂਦੇ ਰਹੇ, ਜੇ ਅਸੀਂ ਨਿੰਦਿਆ ਚੁਗਲੀ ਕਰਦੇ ਰਹੇ, ਵੈਰ ਵਿਰੋਧ ਈਰਖਾ ਕਰਦੇ ਰਹੇ, ਤਾਂ ਗੁਰੂ ਪਿਆਰਿਓ, ਜਿਹੜੇ ਸਾਡੇ ਸਵਾਸ ਸਾਰੇ ਬਿਰਥੇ ਜਾਣਗੇ। ਔਰ ਫਿਰ ਇਹਦਾ ਲੇਖਾ ਜੋਖਾ ਦੇਣ ਵਾਸਤੇ ਸਾਡੇ ਵਾਸਤੇ ਰਸਤਾ ਹੈ ਧਾਤ ਦਾ। ਹੁਣ ਇਹ ਦਾਸ ਕਿਉਂ ਕਹਿ ਰਿਹਾ ਕਿ ਜਿਹੜੀ ਰਸਤੇ ਦੇ ਵਿੱਚ ਚੀਜ਼ਾਂ ਆਪਾਂ ਨੂੰ ਜ਼ਰੂਰਤ ਪੈ ਸਕਦੀ ਹੈ? ਕਿਉਂਕਿ 90% ਅੱਜ ਸੰਸਾਰ ਦੇ ਅੰਦਰ ਦੁਨੀਆ ਸ਼ਾਇਦ ਲਿਵ ਦਾ ਰਸਤਾ ਬਹੁਤ ਘੱਟ ਇਸਤੇਮਾਲ ਹੋਣਾ, 10% ਮਾਤਰ ਉਹ ਗੁਰਮੁਖ ਪਿਆਰੇ ਇਸਤੇਮਾਲ ਕਰਦੇ ਨੇ, ਉਹ ਮਹਾਂਪੁਰਖ ਇਸਤੇਮਾਲ ਕਰਦੇ ਨੇ ਗੁਰੂ ਪਿਆਰਿਓ, ਜਿਨ੍ਹਾਂ ਨੇ ਇਸ ਖੇਡ ਨੂੰ ਸਮਝਿਆ ਹੈ, ਇਹ ਦਿਨ ਰਾਤ ਦੀ ਖੇਡ ਨੂੰ ਸਮਝ ਕੇ ਜਿੱਤਿਆ ਹੈ। ਹੁਣ ਦੇਖ ਲਓ ਫਿਰ 90% ਦੁਨੀਆ ਹੈ, ਉਹ ਕਿਹੜੇ ਰਸਤੇ ਜਾਊਗੀ? ਤਾਂ ਉਹਨਾਂ ਨੂੰ ਕੀ ਲੋੜ ਪੈਣੀ ਆ ਫਿਰ? ਉਹਨਾਂ ਨੂੰ ਤਾਂ ਲੋੜ ਹਰ ਚੀਜ਼ ਦੀ ਪੈਣੀ ਹੈ ਗੁਰੂ ਪਿਆਰੇ। ਉਹਨਾਂ ਨੇ ਮਾਰ ਤੋਂ ਵੀ ਬਚਣਾ ਹੈ। ਜਿਹੜੇ ਪੜਾਅ ਨੇ ਰਸਤੇ ਦੇ ਵਿੱਚ, ਗੁਰੂ ਸਾਹਿਬ ਬਾਣੀ ਦੇ ਅੰਦਰ ਫਰਮਾ ਰਹੇ ਨੇ ਕਿ ਪਿੱਛੇ ਬਾਘ ਡਰਾਵਨੋ, ਆਗੇ ਅਗਨ ਤਲਾ। ਇਹ ਰਸਤਾ ਹੈ ਉਹ। ਇਹ ਕਿਹੜਾ ਹੈ? ਧਾਤ ਦਾ ਰਸਤਾ ਹੈ। ਕੀ ਕਹਿ ਰਹੇ ਨੇ? ਧਿਆਨ ਨਾਲ ਸੁਣਿਓ। ਪਿੱਛੇ ਬਾਘ ਡਰਾਵਨੋ, ਆਗੇ ਅਗਨ ਤਲਾ। ਹੁਣ ਬਾਘ ਦਾ ਮਤਲਬ ਜਮਦੂਤ।
ਜੋ ਸਾਡੀ ਖਾਤਰਦਾਰੀ ਕਰਦੇ ਆਉਣਗੇ। ਕਿਹਦੇ? ਮਨ ਦੀ। ਗੁਰੂ ਪਿਆਰਿਓ, ਇੱਥੇ ਇੱਕ ਵਿਚਾਰ ਹੋਰ ਕਰ ਲੈਂਦੇ ਹਾਂ ਕਿ ਕਈ ਗੁਰਮੁਖ ਪਿਆਰੇ ਇਹ ਵਿਚਾਰ ਕਰ ਲੈਂਦੇ ਨੇ ਕਿ ਮਾਰ ਕਿਹਨੇ ਖਾਣੀ ਆ, ਸਾਡਾ ਮਨ ਤਾਂ ਇੱਥੇ, ਸਾਡਾ ਤਨ ਤਾਂ ਇੱਥੇ ਹੀ ਸਾੜ ਦੇਣਾ ਹੈ, ਫਿਰ ਅੱਗੇ ਕਿਹਨੇ ਜਾਣਾ? ਨਹੀਂ ਗੁਰੂ ਪਿਆਰਿਓ, ਇਹ ਕਹਾਣੀ ਸਾਰੀ ਮਨ ਦੀ ਹੈ। ਔਰ ਆਪਾਂ ਜੋ ਗੱਲ ਕਰ ਰਹੇ ਹਾਂ ਭਗਤੀ ਦੀ, ਉਹ ਵੀ ਮਨ ਦੀ। ਤੇ ਅੱਗੇ ਜਿਹੜੀ ਸਾਡੀ ਕੰਚਨ ਕਾਇਆ ਕੋਟਗੜ੍ਹ, ਹੁਣ ਹੋਰ ਸੁਣ ਲਓ, ਆਸਾ ਜੀ ਦੀ ਵਾਰ ਦੇ ਅੰਦਰ ਹੈ, ਪੰਕਤੀ ਹੈ, ਕੰਚਨ ਕਾਇਆ ਕੋਟਗੜ੍ਹ ਹਰ ਹਰ ਸਿੱਧਾ ਰਾਮ ਰਾਜੇ। ਕੰਚਨ ਜਿਹੜੀ ਸਾਡੀ ਦੇਹ ਹੈ, ਕਿਉਂਕਿ ਦੇਹੀ ਤੇ ਵਿਦੇਹੀ, ਤਾਂ ਗੁਰੂ ਪਿਆਰਿਓ, ਉਹ ਫਿਰ ਅੱਗੇ ਲੇਖਾ ਜੋਖਾ ਉਹਨੇ ਦੇਣਾ ਹੈ, ਉਹਨੂੰ ਲੋੜ ਪਊਗੀ ਅੱਗੇ। ਜੇ ਹੁਣ ਇਹਦੇ ਵਿੱਚ ਵਿਚਾਰ ਇਹ ਉੱਠੇ ਕਿ ਗੁਰੂ ਪਿਆਰਿਓ, ਜਿਹੜੀਆਂ ਸਾਡੀਆਂ ਦੁਨਿਆਵੀ ਇੱਛਾ ਨੇ, ਮਨ ਦੀਆਂ ਇੱਛਾ ਨੇ, ਵਾਹਿਗੁਰੂ, ਦੁਨਿਆਵੀ ਇੱਛਾ ਨੇ। ਹੁਣ ਦੁਨਿਆਵੀ ਇੱਛਾ ਦੇ ਵਿੱਚ ਸਾਡੀਆਂ ਕੀ ਕੀ ਪੂਰਤੀਆਂ ਨੇ, ਹੋਣੀਆਂ ਚਾਹੀਦੀਆਂ। ਸਾਨੂੰ ਲੋੜ ਹੈ ਗੁਰੂ ਪਿਆਰਿਓ ਧਨ ਦੀ, ਸਾਨੂੰ ਲੋੜ ਹੈ ਬਸਤਰ ਪਹਿਨਣ ਦੀ, ਸਾਨੂੰ ਲੋੜ ਹੈ ਪੇਟ ਦੀ ਪੂਰਤੀ ਵਾਸਤੇ ਅਨਾਜ, ਜੋ ਆਪਾਂ ਸੁਬਹ ਸ਼ਾਮ ਦਿਨ 'ਚ ਚਾਰ ਵਾਰੀ ਛਕਦੇ ਹਾਂ। ਇਹ ਕੀ ਹੈ? ਤਨ ਦੀ ਖੁਰਾਕ ਹੈ। ਸਾਨੂੰ ਲੋੜ ਹੈ ਰਹਿਣ ਵਾਸਤੇ ਗੁਰੂ ਪਿਆਰਿਓ ਮਕਾਨ, ਛੱਤ। ਔਰ ਇੱਛਾਵਾਂ ਤੇ ਇਹ ਤੋਂ ਅੱਗੇ ਹੋਰ ਬਥੇਰੀਆਂ ਨੇ ਮਨੁੱਖ ਦੀਆਂ, ਪਰ ਮੋਟੇ ਤੌਰ ਤੇ ਗੁਰੂ ਪਿਆਰਿਓ ਇਹ ਨੇ। ਇਹ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ, ਬੰਦਾ ਤਾਂ ਗੁਰੂ ਪਿਆਰਿਓ ਕੀ ਕੀ ਨਹੀਂ ਕਰ ਰਿਹਾ। ਦੂਜੀ ਤੀਜੀ ਪੀੜ੍ਹੀ, ਅੱਗੇ ਦੀਆਂ ਪੀੜ੍ਹੀਆਂ ਤੱਕ ਵੀ ਧਨ ਇਕੱਠਾ ਕਰਕੇ ਰੱਖਦਾ ਹੈ, ਪਰ ਆਪਣੇ ਬਾਰੇ ਕੁਛ ਨਹੀਂ ਜਾਣਦਾ, ਆਪਣੇ ਬਾਰੇ ਕੁਛ ਨਹੀਂ ਕਰਦਾ। ਤਾਂ ਆਹ ਸਾਨੂੰ ਚੀਜ਼ਾਂ ਦੀ ਲੋੜ ਹੈ। ਹੁਣ ਆਪਾਂ ਥੋੜ੍ਹਾ ਜਿਹਾ ਜ਼ਿਕਰ ਕਰ ਲਈਏ ਕਿ ਜਿਹੜੀ ਸਾਨੂੰ ਲਿਵ ਦੇ ਰਸਤੇ ਤੇ ਚੱਲਣ ਵਾਸਤੇ ਲੋੜ ਕੀ ਹੈ, ਜਾਂ ਅਸੀਂ, ਕਿਉਂਕਿ ਦੇਖੋ ਗੁਰੂ ਪਿਆਰਿਓ, ਜਿਹੜੇ ਗੁਰਮੁਖ ਇਸ ਖੇਡ ਨੂੰ ਜਿੱਤ ਜਾਂਦੇ ਨੇ, ਜ਼ਰੂਰਤ ਉਹਨਾਂ ਨੂੰ ਵੀ ਹੈ ਇਹ ਚੀਜ਼ਾਂ ਦੀ, ਜ਼ਰੂਰਤ ਉਹਨਾਂ ਨੂੰ ਵੀ ਹੈ ਇਹ ਚੀਜ਼ਾਂ ਦੀ। ਜਿਹੜੇ ਇਸ ਖੇਡ ਨੂੰ ਸਮਝ ਕੇ ਜਿੱਤ ਜਾਂਦੇ ਨੇ, ਲੋੜ ਉਹਨਾਂ ਨੂੰ ਵੀ ਹੈ ਇਹ ਚੀਜ਼ਾਂ ਦੀ ਜੋ ਆਪਾਂ, ਔਰ ਇਹ ਚੀਜ਼ਾਂ ਮੇਰੇ ਮਾਲਕ ਨੇ ਸਾਡੇ ਹਵਾਲੇ ਕਰ ਰੱਖੀਆਂ ਨੇ ਔਰ ਇਹ ਆਪਣੇ ਵਕਤ ਸਮੇਂ ਅਨੁਸਾਰ ਸਾਨੂੰ ਮਿਲਣਗੀਆਂ।
ਮਿਲਣਗੀਆਂ ਗੁਰੂ ਪਿਆਰਿਓ। ਇਹਨਾਂ ਦੀ ਅਸੀਂ ਚਿੰਤਾ ਫਿਕਰ ਨਾ ਕਰੀਏ। ਇਹਨਾਂ ਦੀ ਆ ਜਿਹੜੀਆਂ ਲੋੜਵੰਦ ਚੀਜ਼ਾਂ ਆਪਾਂ ਜ਼ਿਕਰ ਕੀਤਾ ਹੈ, ਇਹਨਾਂ ਦੀ ਚਿੰਤਾ ਨਾ ਕਰੀਏ, ਕਿਉਂ ਸਾਡੇ ਕਰਮਾਂ ਅਨੁਸਾਰ ਸਾਨੂੰ ਮਿਲਣਗੀਆਂ। ਉਹ ਕਿਹਦੇ ਹਵਾਲੇ ਕਰ ਰੱਖਿਆ? ਅਕਾਲ ਪੁਰਖ ਪਿਤਾ ਪਰਮਾਤਮਾ ਨੇ ਕਾਲ ਦੇ ਹਵਾਲੇ ਸਾਰਾ ਕੁਝ ਕਰ ਰੱਖਿਆ। ਕੀ ਕਹਿ ਰਹੇ ਨੇ ਗੁਰੂ ਸਾਹਿਬ? ਖੰਡ ਪਤਾਲ ਦੀਪ ਸਭ ਲੋਆ, ਕਾਲੇ ਬਸ ਪ੍ਰਭ ਆਪ ਕੀਆ। ਇਹ ਸਾਡੀ ਪੂਰਤੀ ਉਹਨੇ ਕਰਨੀ ਹੈ। ਇਸੇ ਕਰਕੇ ਇਹ ਇੱਛਾਵਾਂ ਸਾਨੂੰ ਮਾਲਕ ਕੋਲੋਂ ਗੁਰੂ ਪਿਆਰਿਓ ਮੰਗਣ ਦੀ ਲੋੜ ਨਹੀਂ ਹੈ, ਕਾਲ ਨੇ ਸਾਨੂੰ ਦੇ ਦੇਣੀਆਂ ਨੇ। ਹਾਂ, ਜਿਨ੍ਹਾਂ ਦੇ ਮਨ ਜਾਗੇ ਨੇ, ਜਿਨ੍ਹਾਂ ਨੇ ਇਸ ਖੇਡ ਨੂੰ ਸਮਝਿਆ ਹੈ ਗੁਰੂ ਪਿਆਰੇ, ਉਹਨਾਂ ਦੇ ਮਨ ਜਾਗੇ ਨੇ, ਉਹ ਕਾਲ ਤੋਂ ਨਹੀਂ ਮੰਗਦੇ, ਉਹ ਆਪਣੇ ਪਿਤਾ ਪਰਮਾਤਮਾ ਤੋਂ ਇਹ ਚੀਜ਼ਾਂ ਵੀ ਮੰਗਦੇ ਨੇ। ਦਾਲ ਸੀਧਾ ਮੰਗੂ ਘੀਓ, ਹਮਰਾ ਖੁਸ਼ੀ ਕਰੇ ਨਿਤ ਜੀਓ। ਗਊ ਭੈਂਸ ਮੰਗੂ ਲਵੇਰੀ, ਇੱਕ ਤਾਜਨ ਕਰੀ ਚੰਗੇਰੀ। ਘਰ ਕੀ ਗਹਿਨ ਚੰਗੀ। ਭਾਵ ਇਹ ਚੀਜ਼ਾਂ ਸਾਰੀਆਂ ਆਪਾਂ ਨੂੰ ਕਿਹਤੋਂ ਮੰਗਣੀਆਂ ਨੇ? ਜੇ ਤਾਂ ਸਾਡਾ ਮਨ ਜਾਗ ਗਿਆ, ਫਿਰ ਤਾਂ ਅਸੀਂ ਆਪਣੇ ਪਿਤਾ ਪਰਮਾਤਮਾ ਤੋਂ ਮੰਗਾਂਗੇ। ਔਰ ਉਹ ਚੀਜ਼ਾਂ ਗੁਰੂ ਪਿਆਰਿਓ ਫਿਰ ਸਾਨੂੰ ਦੁੱਖ ਨਹੀਂ ਦੇਣਗੀਆਂ। ਦੁੱਖ ਜਿਹੜੇ ਆ, ਜੇ ਅਸੀਂ ਮਾਲਕ ਦੀ ਬੰਦਗੀ ਨਹੀਂ ਕੀਤੀ, ਨਹੀਂ ਇਸ ਖੇਡ ਨੂੰ ਸਮਝਿਆ, ਫਿਰ ਵਸਤੂ ਤਾਂ ਸਾਨੂੰ ਮਿਲਣਗੀਆਂ। ਇਹ ਐਸ਼ ਆਰਾਮ ਦੀਆਂ ਚੀਜ਼ਾਂ ਤਾਂ ਹੁਣ ਆਪਾਂ ਦੇਖ ਹੀ ਰਹੇ, 90% ਦੁਨੀਆ ਲੈ ਰਹੀ ਹੈ। ਔਰ ਗੁਰੂ ਪਿਆਰਿਓ 10% ਆਪਣੇ ਮਾਲਕ ਤੋਂ ਮੰਗਦੇ ਨੇ। ਇਹ ਚੀਜ਼ਾਂ ਤਾਂ ਲੈ ਰਹੀ ਹੈ, ਹੰਢਾ ਰਹੇ ਹਾਂ ਆਪਾਂ ਕਾਲ ਤੋਂ, ਪਰ ਇਹਨਾਂ ਦੇ ਨਾਲ ਗੁਰੂ ਪਿਆਰੇ ਦੁੱਖ ਤੇ ਸੁੱਖ ਦੋਨੋਂ ਚੱਲਦੇ ਨੇ। ਦੁੱਖ ਸੁੱਖ ਦੋਏ ਕੱਪੜੇ, ਦਰ ਪਹਿਰੇ ਜਾਏ ਮਨੁੱਖ। ਹੁਣ ਜਿਹੜੀ ਅਸੀਂ ਪਿਤਾ ਪਰਮਾਤਮਾ ਮੰਗਾਂਗੇ, ਉਹਨੇ ਸਾਨੂੰ ਦੁੱਖ ਨਹੀਂ ਦੇਣਾ, ਕਿਉਂਕਿ ਉਹਦੇ ਵਿੱਚ ਬਰਕਤ ਪੈ ਜਾਣੀ ਹੈ, ਉਹਦੇ ਵਿੱਚ ਕਿਰਪਾ ਹੋ ਜਾਣੀ ਹੈ। ਇਸੇ ਕਰਕੇ ਹੁਣ ਇੱਥੇ ਅੱਜ ਆਪਾਂ ਜੋ ਸ਼ਬਦ ਤੀਸਰੇ ਪਾਤਸ਼ਾਹ ਜੀ ਸਮਝਾ ਰਹੇ ਨੇ ਕਿ ਜੇ ਅਸੀਂ ਮਾਲਕ ਤੋਂ ਵਸਤੂਆਂ ਲੈਣੀਆਂ ਨੇ, ਦੇਖੋ, ਪਿਤਾ ਪਰਮਾਤਮਾ ਤੋਂ ਮੰਗਣ ਵਾਸਤੇ ਸਾਨੂੰ ਕੁਝ ਸਿਧਾਂਤ ਹੈ।
ਉਹ ਅਪਣਾਉਣੇ ਪੈਣਗੇ। ਗੁਰਬਾਣੀ ਦੇ ਜੋ ਤਰੀਕੇ ਨੇ, ਸਿਧਾਂਤ ਹੈ, ਸਾਨੂੰ ਉਹ ਅਪਣਾਉਣੇ ਪੈਣਗੇ ਜੋ ਸਾਨੂੰ ਗੁਰੂ ਸਾਹਿਬ ਦੱਸ ਰਹੇ ਨੇ। ਕੀ ਦੱਸ ਰਹੇ ਨੇ? ਕਿ ਪਹਿਲਾਂ ਤਾਂ ਭਾਈ ਤੂੰ ਸਾਰੀਆਂ ਜਿਹੜੀਆਂ ਇਸ ਗੁਰਸਿੱਖੀ ਦੇ ਰਾਹ ਤੇ ਧਾਤ ਲਿਵ ਦੇ ਰਸਤੇ ਤੇ ਚੱਲਣ ਵਾਸਤੇ ਜੇ ਚੱਲਣਾ ਹੈ ਜਾਂ ਆਪਣੇ ਘਰ ਸੱਚਖੰਡ ਜਾਣਾ ਹੈ, ਤਾਂ ਲੋੜ ਤਾਂ ਉਹਦੇ ਵਾਸਤੇ ਹੀ ਵਾ ਸਾਨੂੰ ਸਾਰੀ ਚੀਜ਼ਾਂ ਦੀ। ਪਰ ਉਹਨਾਂ ਨੂੰ ਅੰਦਰੋਂ ਕੋਈ ਗੁਰੂ ਪਿਆਰਿਓ ਲਾਲਸਾ ਨਹੀਂ ਹੁੰਦੀ, ਅੰਦਰੋਂ ਚਿੰਤਾ ਨਹੀਂ ਹੁੰਦੀ। ਉਹ ਮਾਲਕ ਦੇ ਹੁਕਮ ਦੇ ਵਿੱਚ ਚੱਲ ਕੇ ਮੰਗਦੇ ਨੇ। ਜੋ ਮਾਲਕ ਦਿੰਦਾ ਹੈ ਉਹ ਤੇ ਸਬਰ ਰੱਖਦੇ ਨੇ। ਸਬਰ, ਸਬਰ ਰੱਖਣਾ ਪੈਂਦਾ ਉਹ 'ਤੇ। ਹੁਣ ਇੱਥੇ ਮੇਰਾ ਮਾਲਕ ਕਹਿ ਰਿਹਾ ਕਿ ਭਾਈ ਇਕਾਗਰਤਾ, ਹੁਣ ਸਾਨੂੰ ਗੁਰੂ ਪਿਆਰੇ ਸਾਵਧਾਨ ਹੋਣਾ ਬਹੁਤ ਜ਼ਰੂਰੀ ਹੈ। ਜਦੋਂ ਅਸੀਂ ਮਾਲਕ ਦੀ ਬੰਦਗੀ ਕਰਨੀ ਹੈ ਜਾਂ ਮਾਲਕ ਤੋਂ, ਦੇਖੋ, ਅਸੀਂ ਬੰਦਗੀ ਕਰਾਂਗੇ, ਮੇਰੇ ਮਾਲਕ ਨੇ ਸਾਨੂੰ ਖੁਸ਼ ਹੋ ਕੇ ਆਟੋਮੈਟਿਕ ਹੀ ਦੇ ਦੇਣੀਆਂ ਨੇ। ਪਰ ਇੱਥੇ ਮੇਰਾ ਮਾਲਕ ਕਹਿ ਰਿਹਾ ਕਿ ਪਿਤਾ ਪ੍ਰਮਾਤਮਾ ਕਹਿ ਰਿਹਾ, ਧੰਨ ਗੁਰੂ ਅਮਰਦਾਸ ਜੀ ਪਾਤਸ਼ਾਹ ਫਰਮਾ ਰਹੇ ਨੇ ਕਿ ਹਉ ਸਤਿਗੁਰ ਸੇਵੀ ਆਪਣਾ। ਕਹਿੰਦਾ ਤੂੰ ਇਹਨਾਂ ਵਸਤੂਆਂ ਲੈਣ ਵਾਸਤੇ ਤੂੰ ਮਾਲਕ ਦੀ ਬੰਦਗੀ ਕਰ, ਸੇਵਾ ਕਰ। ਹਉ ਸਤਿਗੁਰ ਸੇਵੀ ਆਪਣਾ, ਇੱਕ ਮਨ ਇੱਕ ਚਿੱਤ ਭਾਏ। ਹੁਣ ਕਹਿੰਦਾ ਵੀ ਆਹ ਚੀਜ਼ ਤੈਨੂੰ ਕਰਨੀ ਪੈਣੀ ਹੈ। ਆਪਾਂ ਪਹਿਲੇ ਮੇਨ ਮੇਨ ਵਿਚਾਰਾਂ ਕੀਤੀਆਂ ਸੀ ਕਿ ਸਾਡੀਆਂ ਇੱਛਾ, ਸਾਡੀਆਂ ਅੰਦਰ ਦੀਆਂ ਮਨੋਭਾਵਨਾ, ਮਨੋਕਾਮਨਾ, ਇਹ ਮੇਰਾ ਮਾਲਕ ਸਾਰੀਆਂ ਪੂਰੀਆਂ ਕਰਦਾ ਹੈ। ਇੱਛਾ ਪੂਰਕ ਸਰਬ ਸੁਖ ਦਾਤਾ, ਉਹ ਸਾਰੀਆਂ ਇਹ ਚੀਜ਼ਾਂ ਸਾਨੂੰ ਮਾਲਕ ਦਿੰਦਾ ਹੈ। ਹੁਣ ਇੱਥੇ ਮੇਰਾ ਮਾਲਕ ਕਹਿ ਰਿਹਾ ਕਿ ਇਕਾਗਰ ਮਨ ਹੋ ਕੇ, ਇਕਾਗਰ ਇੱਕ ਚਿੱਤ ਹੋ ਕੇ ਮਾਲਕ ਦੇ ਨਾਲ ਪ੍ਰੇਮ ਵਾਲੀ ਗੱਲ, ਭਾਸ਼ਾ ਬਣਾ ਕੇ, ਇੱਕ ਪ੍ਰੇਮ ਵਾਲੀ ਭਾਸ਼ਾ, ਜਿਹੜੇ ਮੁਖ ਤੋਂ ਅਸੀਂ ਬੋਲ ਬੋਲਣਾ, ਉਹ ਪ੍ਰੇਮ ਵਾਲੇ ਬੋਲਣੇ, ਪ੍ਰੇਮ ਵਾਲੇ। ਔਰ ਅਸੀਂ ਜੋ ਮੰਗਣਾ ਨਾ, ਉਹ ਅਸੀਂ ਗੁਰੂ ਪਿਆਰਿਓ ਇੱਕ ਆਪਣੇ ਪਿਤਾ ਪਰਮਾਤਮਾ ਕੋਲੋਂ ਦਾਤ ਮੰਗਣੀ ਆ ਤਾਂ ਸਾਨੂੰ ਉਹੋ ਜਿਹਾ ਆਪਣਾ ਫੇਸ ਬਣਾਉਣਾ ਪੈਣਾ ਹੈ। ਜਿਸ ਤਰ੍ਹਾਂ ਆਪਣੇ ਦਰ ਤੇ ਕੋਈ ਭਿਖਾਰੀ ਆ ਜੇ ਨਾ, ਉਹ ਕਿੰਨੀਆਂ ਮਿੰਨਤਾਂ ਤਰਲੇ ਕੱਢਦਾ ਹੈ ਕਿ ਮੈਨੂੰ ਦੇ ਦਿਓ, ਮੈਨੂੰ ਦੇ ਦਿਓ, ਮੈਨੂੰ ਆਟਾ ਪਾ ਦਿਓ, ਮੈਨੂੰ, ਉਹ ਕਿੰਨੀਆਂ ਮਿੰਨਤਾਂ ਕਰਦਾ। ਅਸੀਂ ਗੁਰੂ ਪਿਆਰਿਓ ਆਪਣੇ ਪਿਤਾ ਪਰਮਾਤਮਾ ਨੂੰ ਖੁਸ਼ ਕਰਨ ਵਾਸਤੇ ਸਾਨੂੰ ਪਹਿਲਾਂ ਪਿਆਰ ਕਰਨਾ ਪੈਣਾ। ਕਿ ਸਾਨੂੰ ਫਰਮਾਇਆ ਵੀ ਹੈ ਪਾਤਸ਼ਾਹ ਨੇ, ਦਸਵੇਂ ਪਾਤਸ਼ਾਹ ਨੇ ਬਾਣੀ ਦੇ ਵਿੱਚ ਵੀ ਫਰਮਾਇਆ, ਜੋ ਨਿਤਨੇਮ ਦੇ ਵਿੱਚ ਆਉਂਦਾ ਹੈ ਤਾਂ ਗੁਰੂ ਪਿਆਰੇ ਉਹਦੇ ਵਿੱਚ ਵੀ ਆਪਾਂ ਨੂੰ ਗੁਰੂ ਸਾਹਿਬ ਕਹਿ ਰਹੇ ਨੇ ਕਿ ਸਾਚ ਕਹੂੰ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਹੁਣ ਅਸੀਂ ਇੱਥੇ ਪ੍ਰੇਮਾ ਭਗਤੀ ਹੈ, ਪ੍ਰੇਮਾ ਭਗਤੀ ਸਾਨੂੰ ਕਰਨ ਦੀ ਲੋੜ ਹੈ ਗੁਰੂ ਪਿਆਰਿਓ। ਪ੍ਰੇਮਾ ਭਗਤੀ, ਪਿਆਰ ਦੇ ਵਿੱਚ ਭਿੱਜਣਾ ਹੈ, ਅਸੀਂ ਮਾਲਕ ਦੇ ਸਨਮੁਖ ਹੋਣਾ ਪੈਣਾ ਹੈ। ਹੁਣ ਸਨਮੁਖ ਕਿਵੇਂ ਹੋਵਾਂਗੇ ਗੁਰੂ ਪਿਆਰਿਓ? ਪਹਿਲੀ ਗੱਲ ਤਾਂ ਇਹ ਧਿਆਨ ਦੇ ਲੈਣਾ ਕਿ ਕਾਲ ਸਾਨੂੰ ਆਪਣੇ ਪਿਤਾ ਪਰਮਾਤਮਾ ਦੇ ਸਨਮੁਖ ਹੋਣ ਨਹੀਂ ਦਿੰਦਾ। ਇਹ ਬਹੁਤ ਵੱਡੀ ਗੱਲ ਹੈ ਗੁਰੂ ਪਿਆਰਿਓ। ਸਾਨੂੰ ਭੁਲੇਖੇ 'ਚ ਰੱਖਦਾ ਹੈ, ਸਾਨੂੰ ਗੁਰੂ ਘਰ ਵੀ ਲੈ ਜਾਂਦਾ ਹੈ, ਸਾਨੂੰ ਤੀਰਥਾਂ ਤੇ ਵੀ ਕਾਲ ਲੈ ਜਾਂਦਾ ਹੈ, ਸਰੋਵਰਾਂ ਤੇ ਇਸ਼ਨਾਨ ਵੀ ਕਰਾ ਦਿੰਦਾ ਹੈ ਔਰ ਸਾਥੋਂ ਨਿਤਨੇਮ ਵੀ ਲੈ ਲੈਂਦਾ ਹੈ ਔਰ ਸਾਥੋਂ ਸਹਿਜ ਪਾਠ, ਸ੍ਰੀ ਅਖੰਡ ਪਾਠ ਸਾਹਿਬ ਵੀ ਘਰਾਂ 'ਚ ਕਰਾ ਲੈਂਦਾ ਹੈ। ਕੌਣ? ਕਾਲ। ਪਰ ਸਾਨੂੰ ਆਪਣੇ ਪਿਤਾ ਦੇ ਮੁਖ ਨਹੀਂ, ਸਾਹਮਣੇ ਨਹੀਂ ਹੋਣ ਦਿੰਦਾ। ਕਿਉਂ? ਹੁਣ ਕਿਹਨੇ ਹੋਣਾ ਸੀ ਸਾਹਮਣੇ, ਕਿਹਨੇ ਹੋਣਾ ਸੀ? ਇੱਥੇ ਵਿਚਾਰ ਹੈ ਗੁਰੂ ਪਿਆਰੇ, ਬਹੁਤ ਡੂੰਘੀ ਵਿਚਾਰ ਹੈ ਇਹ। ਹੁਣ ਸਾਹਮਣੇ ਪਿਤਾ ਪਰਮਾਤਮਾ ਦੇ ਕਿਹਨੇ ਹੋਣਾ ਸੀ? ਹਾਂ, ਇੱਥੇ ਸਾਨੂੰ ਵਿਸ਼ਵਾਸ ਇਹ ਹੋ ਜਾਂਦਾ ਕਿ ਸਾਡਾ ਤਨ ਗੁਰੂ ਘਰ ਬੈਠਾ ਹੈ, ਸਾਡਾ ਸਰੀਰ ਤੀਰਥਾਂ ਤੇ ਗਿਆ ਹੈ, ਅਸੀਂ ਸਰੀਰ ਕਰਕੇ ਹੀ ਸਹਿਜ ਪਾਠ, ਅਖੰਡ ਪਾਠ ਸਾਹਿਬ ਕਰ ਰਹੇ, ਸੰਗਤ ਕਰ ਰਹੇ ਹਾਂ, ਪਰ ਸਾਡਾ ਮਨ ਹਾਜ਼ਰ ਨਹੀਂ ਹੁੰਦਾ ਗੁਰੂ ਪਿਆਰਿਓ, ਮਨ ਹਾਜ਼ਰ ਨਹੀਂ ਹੁੰਦਾ। ਇਸ ਗੱਲ ਨੂੰ ਸਮਝ ਲਿਓ। ਕਿਉਂ ਕਿ ਮਨ ਇਹਨਾਂ ਪੰਜਾਂ ਦੇ ਵੱਸ ਹੈ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨਾਂ ਦੇ ਵੱਸ ਹੈ। ਇਸੇ ਕਰਕੇ ਕਾਲ ਦੀ ਜਿਹੜੀ ਫੌਜ ਹੈ, ਮਾਇਆ, ਪੰਜ ਜਿਹੜੇ ਦੂਤ ਨੇ, ਇਹ ਗੁਰੂ ਪਿਆਰਿਓ ਕੀ ਕਰਦੇ ਨੇ? ਇਹਨਾਂ ਦਾ ਕੰਮ ਕੀ ਹੈ ਕਿ ਸਾਨੂੰ ਆਪਣੇ ਪਿਤਾ ਪਰਮਾਤਮਾ ਦੇ ਨਾਲ ਮਿਲਾਪ ਨਹੀਂ ਕਰਨ ਦਿੰਦੇ, ਉਹਨਾਂ ਨਾਲ ਗੱਲਾਂ ਨਹੀਂ ਕਰਨ ਦਿੰਦੇ। ਹੁਣ ਨਿਤਨੇਮ ਕੀ ਹੈ? ਮਾਲਕ ਨਾਲ ਗੱਲਾਂ ਕਰਨੀਆਂ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਉੱਤੇ ਆਪਾਂ ਤਾਬੇ ਬੈਠ ਕੇ ਬਾਣੀ ਪੜ੍ਹਨੀ, ਇਹ ਕੀ ਹੈ? ਮਾਲਕ ਨਾਲ ਗੱਲਾਂ ਕਰਨੀਆਂ, ਪਿਤਾ ਪਰਮਾਤਮਾ ਨਾਲ ਗੱਲਾਂ ਕਰਨੀਆਂ। ਹੁਣ ਆਪਾਂ ਕੀ ਕਰ ਰਹੇ ਹਾਂ? ਹੁਣ ਮਾਲਕ ਦੇ ਨਾਲ ਗੱਲਾਂ ਕਰ ਰਹੇ ਹਾਂ, ਸਾਨੂੰ ਗੁਰੂ ਪਿਤਾ ਪਰਮਾਤਮਾ ਸਮਝਾ ਰਹੇ ਨੇ। ਤਾਂ ਗੁਰੂ ਪਿਆਰਿਓ, ਸਾਨੂੰ ਪ੍ਰੇਮਾ ਭਗਤੀ ਕਰਨੀ ਪੈਣੀ ਆ, ਮਾਲਕ ਨਾਲ ਗੱਲਾਂ ਕਰਨੀਆਂ ਪੈਣਗੀਆਂ। ਜਿਸ ਤਰ੍ਹਾਂ ਮੇਰਾ ਮਾਲਕ ਕਹਿ ਰਿਹਾ ਕਿ ਸਤਿਗੁਰ ਮਨ ਕਮਾਵਨਾ ਤੀਰਥ ਹੈ, ਸਤਿਗੁਰ ਮਨ ਕਮਾਵਨਾ ਤੀਰਥ ਹੈ, ਜਿਸ ਨੂੰ ਦੇ ਬੁਝਾਈ। ਇੱਕ ਤੀਰਥ ਗੁਰੂ ਪਿਆਰਿਓ ਕੀ ਆ? ਸਾਡੀਆਂ ਜਿਹੜੀਆਂ ਭਾਵ ਸਤਿਗੁਰੂ ਨੇ ਮਨ ਦੀਆਂ ਇੱਛਾ ਪੂਰੀਆਂ ਕਰਨ ਵਾਲਾ ਮੇਰਾ ਮਾਲਕ ਪਰਮ ਪਿਤਾ ਪਰਮਾਤਮਾ ਕੀ ਹੈ? ਅਸਲੀ ਤੀਰਥ ਸਾਡਾ ਉਹ ਹੈ, ਅਸਲੀ ਤੀਰਥ।
ਅਸਲੀ ਤੀਰਥ ਸਾਡਾ ਉਹ ਹੈ ਗੁਰੂ ਪਿਆਰੇ, ਪਰ ਉੱਥੇ ਹੁਣ ਆਪਾਂ ਵਿਚਾਰ ਕੀਤੀ ਹੈ, ਆਪਾਂ ਸਾਰੇ ਕੰਮ ਕਰਦੇ ਆ ਰਹੇ ਹਾਂ। ਆ ਵਿਚਾਰ ਕੀਤੀ ਹੈ ਨਾ ਆਪਾਂ ਤਨ ਦੀ, ਇਹ ਤੀਰਥ ਵੀ ਕਰ ਰਿਹਾ, ਸਭ ਕੁਝ ਕਰ ਰਿਹਾ, ਪਰ ਮਨ ਆ ਜਿਹੜਾ ਉਹ ਨਹੀਂ ਜਾਂਦਾ, ਉਹ ਨਹੀਂ ਜਾਂਦਾ। ਭਗਤ ਜਨ ਵੀ ਇੱਥੇ ਆਪਾਂ ਨੂੰ ਕੁਛ ਉਪਦੇਸ਼ ਕਰਨਗੇ, ਉਹ ਆਪਾਂ ਅੱਗੇ ਪੜ੍ਹਨ ਦੀ ਕੋਸ਼ਿਸ਼ ਕਰਾਂਗੇ। ਹੁਣ ਮੇਰਾ ਮਾਲਕ ਹੈਗਾ, ਸਤਿਗੁਰ ਮਨ ਕਮਾਵਨਾ ਤੀਰਥ ਹੈ, ਸਤਿਗੁਰ ਮਨ ਕਮਾਵਨਾ ਤੀਰਥ ਹੈ, ਜਿਸ ਨੂੰ ਦੇ ਬੁਝਾਏ, ਜਿਸ ਨੂੰ ਦੇ ਬੁਝਾਏ। ਹੁਣ ਮੇਰਾ ਮਾਲਕ ਮਨ ਦੀਆਂ ਇੱਛਾ ਪੂਰੀਆਂ ਕਰਨ ਵਾਲਾ ਹੈ, ਇੱਕ ਤੀਰਥ ਹੈ। ਪਰ ਜਿਹੜਾ ਮਨੁੱਖ ਇਹ ਕਹਾਣੀ ਨੂੰ ਸਮਝੇਗਾ, ਜਿਹੜੇ ਮਨੁੱਖ ਨੂੰ ਇਹ ਕਹਾਣੀ ਸਮਝ ਆ ਜਾਏਗੀ, ਉਸ ਨੂੰ ਗੁਰੂ ਆਪ ਗੁਰੂ ਕਿਰਪਾ ਕਰਦਾ ਗੁਰੂ ਪਿਆਰੇ, ਉਹਦੀਆਂ ਮਨ ਦੀਆਂ ਜੋ ਇੱਛਾ ਪੂਰੀਆਂ ਨੇ, ਉਹਦੀ ਭਾਵਨਾ ਹੈ ਗੁਰੂ ਪਿਆਰੇ, ਉਹ ਮੇਰਾ ਮਾਲਕ ਉਹਦੀ ਇੱਛਾ ਦੇ ਅਨੁਸਾਰ ਸਾਰੇ ਫਲ ਉਹਨੂੰ ਦੇ ਦਿੰਦਾ ਹੈ, ਸਾਰੇ ਫਲ ਉਹਨੂੰ ਦੇ ਦਿੰਦਾ ਹੈ। ਪਰ ਉਹਦੇ ਵਾਸਤੇ ਸਾਨੂੰ ਦੋ ਚੀਜ਼ਾਂ ਚਾਹੀਦੀਆਂ ਨੇ। ਅਸੀਂ ਭਗਤੀ ਕਰਕੇ ਪਿਤਾ ਪਰਮਾਤਮਾ ਨਾਲ ਪ੍ਰੇਮ ਪਾ ਕੇ ਗੁਰੂ ਪਿਆਰਿਓ, ਅਸੀਂ ਕੀ ਕਰਨਾ ਸੀਗਾ? ਹੁਣ ਇੱਥੇ ਗੁਰੂ ਪਿਆਰਿਓ, ਇਹ ਸਾਰੀਆਂ ਚੀਜ਼ਾਂ ਮੰਗਣ ਵਾਸਤੇ ਮਾਲਕ ਤੋਂ ਜਾਂ ਲਿਵ ਦੇ ਰਸਤੇ ਤੇ ਜੋ ਚੱਲਣਾ, ਉਹਦੇ ਵਾਸਤੇ ਸਾਨੂੰ ਚੀਜ਼ਾਂ ਦੀ ਲੋੜ ਆ ਮੰਗਣ ਵਾਸਤੇ। ਧਾਤ ਦੇ ਰਸਤੇ ਤੇ ਜੇ ਅਸੀਂ ਨਹੀਂ ਇਸ ਖੇਡ ਨੂੰ ਜਿੱਤੇ, ਤਾਂ ਉੱਥੇ ਤਾਂ ਸਾਨੂੰ ਅਤੀ ਜ਼ਰੂਰੀ ਹੈ। ਫਿਰ ਸਾਡਾ ਥੋੜ੍ਹਾ ਜਿਹਾ ਮਸਲਾ ਕੁਛ ਹੱਲ ਹੋ ਸਕਦਾ ਜੇ ਅਸੀਂ ਕੁਛ ਨਾਲ ਕੁਛ ਆਪਣੇ ਥੋੜ੍ਹਾ ਬਾਹਲਾ ਕੋਈ ਵਸਤੂ ਲੈ ਕੇ ਜਾਈਏ। ਕਿਹੜੀ ਵਸਤੂ? ਕਿਹੜੀ ਵਸਤੂ ਲੈ ਕੇ ਜਾਈਏ ਜੇ ਅਸੀਂ ਇਸ ਖੇਡ ਨੂੰ ਹਾਰ ਗਏ ਤਾਂ? ਉਹ ਆ ਗੁਰੂ ਪਿਆਰਿਓ, ਜੋ ਅਸੀਂ ਗੁਰੂ ਸਾਹਿਬ ਦੇ ਹਵਾਲੇ ਕੀ ਕਰਨਾ ਹੈ। ਚਲੋ, ਅਸੀਂ ਬੈਠ ਕੇ ਭਗਤੀ ਨਹੀਂ ਕਰ ਸਕਦੇ, ਮਨ ਤੀਰਥਾਂ ਤੇ ਨਹੀਂ ਜਾਂਦਾ, ਭਗਤੀ ਨਹੀਂ ਕਰਦਾ, ਤਾਂ ਗੁਰੂ ਪਿਆਰਿਓ, ਇੱਕ ਸਾਡੇ ਕੋਲ ਹੋਰ ਰਸਤਾ ਹੈ, ਉਹ ਹੈ 10ਵਾਂ ਦਸੰਬ, ਜੋ 10ਵਾਂ ਸਾਡਾ ਕਮਾਈ ਦਾ ਹਿੱਸਾ ਹੈ, 10ਵਾਂ ਦਸਵੰਧ। ਜੇ ਅਸੀਂ ਉਹਦੇ ਵਿੱਚੋਂ ਤਿਲ ਫੁੱਲ ਜੋ ਵੀ ਹੈ ਆਪਣਾ, ਸਾਡਾ ਤਾਂ ਕੁਛ ਵੀ ਨਹੀਂ ਵੈਸੇ, ਜੋ ਅਸੀਂ ਕਰਦੇ ਹਾਂ ਨਾ, ਸਾਡਾ ਕੁਛ ਵੀ ਨਹੀਂ। ਉਹਦੇ ਵਿੱਚੋਂ ਜੇ ਅਸੀਂ ਗੁਰੂ ਦੇ ਹਵਾਲੇ ਕਰਦੇ ਰਹੀਏ, ਥੋੜ੍ਹਾ ਪੁੰਨ ਦਾਨ ਕਰਦੇ ਰਹੀਏ, ਇਹ ਸਾਡਾ ਥੋੜ੍ਹਾ ਜਿਹਾ ਇਸ ਧਾਤ ਦੇ ਰਸਤੇ ਤੇ ਸਹਾਈ ਹੋ ਸਕਦਾ ਹੈ।
ਧਰਮਰਾਜ ਤੱਕ ਪਹੁੰਚਣ ਵਾਸਤੇ। ਜੇ ਅਸੀਂ ਭਗਤੀ ਨਹੀਂ ਕੀਤੀ, ਜੇ ਅਸੀਂ ਖੇਡ ਨੂੰ ਹਾਰ ਗਏ, ਉਹ ਤਾਂ ਵੱਖਰੀ ਚੀਜ਼ ਹੈ, ਉਹ ਤਾਂ ਉਹ ਲੇਖਾ ਜੋਖੇ 'ਚ ਅਸੀਂ ਹਾਰਾਂਗੇ ਤੇ ਕੋਈ ਸ਼ੱਕ ਨਹੀਂ ਕੋਈ। ਸਾਥੋਂ ਸਵਾਸਾਂ ਦਾ ਲੇਖਾ ਜੋਖਾ ਮੰਗਿਆ ਜਾਊ, ਅਸੀਂ ਹਾਰਾਂਗੇ 100%, ਜਿੱਤ ਨਹੀਂ ਸਕਦੇ। ਕਿਉਂ? ਅਸੀਂ ਭਗਤੀ ਤੇ ਬੈਠੇ ਨਹੀਂ, ਭਗਤੀ ਨੂੰ ਸਮਝੇ ਨਹੀਂ। ਤਾਂ ਇਹ ਸਫ਼ਰ ਤੈਅ ਕਰਨ ਵਾਸਤੇ ਸਾਨੂੰ ਜੋ ਥੋੜ੍ਹਾ ਪੁੰਨਦਾਨ, ਦਸਵਾਂ ਦਸਵੰਧ ਔਰ ਕਿਸੇ ਜੀਵ ਤੇ ਦਇਆ ਕੀਤੀ ਹੈ। ਮੰਨ ਲਓ, ਪਰ ਆਪਾਂ ਭਗਤੀ ਤੇ ਨਹੀਂ ਬੈਠ ਸਕਦੇ, ਚੌਂਕੜਾ ਨਹੀਂ ਮਾਰ ਸਕਦੇ, ਮਨ ਨੂੰ ਆਪਣੇ ਵੱਸ ਨਹੀਂ ਕਰ ਸਕਦੇ, ਤਾਂ ਆਹ ਤਾਂ ਕਰਦਾ ਹੀ ਆਪਾਂ ਸਾਰਾ ਸੰਸਾਰ। ਇਹ ਵੀ ਸਾਨੂੰ ਥੋੜ੍ਹਾ ਜਿਹਾ ਸਹਾਈ ਹੋ ਜਾਏਗਾ, ਸਾਡਾ ਥੋੜ੍ਹਾ ਜਿਹਾ ਫਰਕ ਪੈ ਸਕਦਾ, ਪਰ ਜੂਨੀਆਂ ਤੋਂ ਨਹੀਂ ਬਚਾ ਸਕਦਾ, ਜੂਨੀਆਂ ਤੋਂ। ਤਾਂ ਸਾਨੂੰ ਗੁਰੂ ਪਿਆਰਿਓ, ਸਾਡੇ ਕੋਲ ਕੀ ਚਾਹੀਦਾ ਕਿ ਨਾਮ ਧਿਆਈਏ, ਨਾਉ ਮੰਗੀਏ, ਤਾਂ ਨਾਮੈ ਸਹਿਜ ਸਮਾਏ। ਸਾਨੂੰ ਨਾਮ ਦੀ ਲੋੜ ਹੈ ਇੱਥੇ ਇਹਨਾਂ ਚੀਜ਼ਾਂ ਨੂੰ ਮੰਗਣ ਵਾਸਤੇ। ਔਰ ਉਹ ਤੋਂ ਬਾਅਦ ਗੁਰੂ ਪਿਆਰੇ, ਮਨ ਮੇਰੇ ਹਰ ਰਸ ਚਾਖ, ਹਰ ਰਸ ਦੀ ਲੋੜ ਪੈਣੀ ਹੈ ਇੱਥੇ ਸਾਨੂੰ। ਦੋ ਚੀਜ਼ਾਂ ਦੀ ਬਹੁਤ ਅਤੀ ਜ਼ਰੂਰਤ ਹੈ, ਨਾਮ ਤੇ ਹਰ ਰਸ। ਇਹ ਸਾਡੇ ਹਿਰਦੇ 'ਚ ਹੋਣਾ ਚਾਹੀਦਾ, ਚੱਲਣਾ ਚਾਹੀਦਾ, ਨਾਮ ਚੱਲਣਾ ਚਾਹੀਦਾ। ਹਰ ਰਸ ਜੋ ਸਾਡੇ ਅੰਦਰ, ਹਰ ਰਸ ਅੰਮ੍ਰਿਤ ਰਸ ਆ ਜਿਹੜਾ, ਬ੍ਰਹਮ ਰਸ, ਅੰਮ੍ਰਿਤ ਰਸ, ਇਹ ਸਾਡੇ ਅੰਦਰ ਹੈ। ਕਿਉਂਕਿ ਕੌਣ ਕਹਿ ਰਹੇ ਨੇ? 517 ਅੰਗ ਤੇ ਗੁਰੂ ਸਾਹਿਬ ਕਹਿ ਰਹੇ ਨੇ। ਕੀ ਕਹਿ ਰਹੇ ਨੇ? ਅੰਤਰ ਖੂਟਾ ਅੰਮ੍ਰਿਤ ਭਰਿਆ, ਸਬਦੇ ਕਾਢ ਪੀਏ ਪਨਹਾਰੀ। ਹੁਣ ਗੁਰੂ ਪਿਆਰੇ, ਹਰ ਰਸ ਦੀ ਸਾਨੂੰ ਸਭ ਤੋਂ ਪਹਿਲਾਂ ਲੋੜ ਹੈ। ਅਸੀਂ ਸ਼ਬਦਾਂ ਰਾਹੀਂ ਕੱਢ ਕੇ ਉਹਨੂੰ ਪੀਣਾ ਹੁੰਦਾ ਹੈ ਔਰ ਫਿਰ ਮੇਰੇ ਮਾਲਕ ਨੇ ਨਾਮ ਦੇ ਦੇਣਾ ਹੈ ਔਰ ਫਿਰ ਸਾਡੀਆਂ ਸਾਰੀਆਂ ਇੱਛਾਵਾਂ ਉਸ ਮਾਲਕ ਨੇ ਪੂਰੀਆਂ ਕਰ ਦੇਣੀਆਂ ਨੇ ਗੁਰੂ ਪਿਆਰਿਓ, ਪੂਰੀਆਂ ਕਰ ਦੇਣੀਆਂ ਨੇ ਸਤਿਗੁਰੂ ਨੇ। ਤਾਂ ਸਾਨੂੰ ਲੋੜ ਹੈ ਕਿ ਉਸ ਤੀਰਥ ਨੂੰ ਸਮਝਣ ਵਾਸਤੇ, ਕਿਹੜਾ ਅਸਲੀ ਸਾਡਾ ਤੀਰਥ ਕਿਹੜਾ ਹੈ, ਕਿੱਥੇ ਬੈਠ ਕੇ ਕਿਹੜੇ ਤੀਰਥ ਤੇ ਅਸੀਂ ਮਨ ਦਾ ਇਸ਼ਨਾਨ ਕਰਾਉਣਾ ਹੈ। ਤਨ ਦਾ ਤਾਂ ਬਾਹਰੋਂ ਕਰਾ ਰਹੇ ਆਪਾਂ, ਬੜੀ ਭੱਜ ਦੌੜ ਲਾਈ ਹੈ। ਮਨ ਦਾ ਜਿਹੜਾ ਤੀਰਥ ਸਾਡੇ ਅੰਦਰ ਹੈ। ਜੋ ਬਰਮੰਡੇ ਸੋਈ ਪਿੰਡੇ, ਇਹਦੇ ਵਿੱਚ ਤੀਰਥ ਹੈ, ਪੂਜਾ ਸਥਾਨ ਵੀ ਹੈ, ਮਨ ਬੱਚੇ ਦੇ ਰਹਿਣ ਵਾਸਤੇ, ਆਰਾਮ ਕਰਨ ਵਾਸਤੇ ਵੀ ਜਗ੍ਹਾ ਹੈ, ਸਭ ਕੁਛ ਇਹਦੇ ਅੰਦਰ ਹੈ। ਸਭ ਕੁਛ ਘਰ ਮੈਂ ਬਾਹਰ ਨਹੀਂ। ਮੇਰੇ ਮਾਲਕ ਦਾ ਵੀ ਜਗ੍ਹਾ ਇਹਦੇ ਰਹਿਣ ਵਾਸਤੇ, ਦਸਵਾਂ ਦਵਾਰ ਇਹਦੇ ਅੰਦਰ ਹੈ। ਹਰ ਚੀਜ਼ ਇਹਦੇ ਅੰਦਰ ਹੈ, ਮੌਜੂਦ ਹੈ। ਕਿਉਂਕਿ ਗੁਰੂ ਸਾਹਿਬ ਨੇ ਤਾਂ ਹੀ ਕਿਹਾ ਨਾ, ਜੋ ਬਰਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਏ। ਜਿਹਨੇ ਖੋਜ ਕਰ ਲਈ, ਉਹਨੇ ਆਨੰਦ ਲੈਣਾ। ਗੁਰੂ ਪਿਆਰੇ, ਆਓ ਆਪਾਂ ਇੱਥੇ ਹੀ ਵਿਚਾਰਾਂ ਨੂੰ ਰੋਕਦੇ ਹੋਏ, ਮੇਰਾ ਮਾਲਕ ਮਿਹਰ ਭਰਿਆ ਹੱਥ ਰੱਖੇ, ਭੁੱਲਾਂ ਚੁੱਕਾਂ ਦੀ ਦਾਸ ਮਾਫੀ ਮੰਗਦਾ ਹੈ। ਔਰ ਸਤਿਗੁਰ ਬਖਸ਼ਣਹਾਰਾ ਔਰ ਸੰਗਤ ਬਖਸ਼ਣਹਾਰਾ। ਗੁਰੂ ਪਿਆਰਿਓ, ਇਸ ਜੋ ਆਪਾਂ ਵਿਚਾਰ ਕੀਤੀ ਹੈ, ਸੰਗਤ ਕੀਤੀ ਹੈ, ਜ਼ਰੂਰ ਇਹਨੂੰ ਗੁਰੂ ਪਿਆਰਿਓ ਸਮਝਣ ਦੀ ਕੋਸ਼ਿਸ਼ ਕਰਿਓ ਕਿ ਸਾਡਾ ਅਤੀ ਜ਼ਰੂਰੀ ਹੈ ਕਿ ਅਸੀਂ ਇਸ ਖੇਡ ਨੂੰ ਜਿੱਤਣਾ। ਕਿਹੜੀ? ਦਿਵਸ ਰਾਤ ਦੋ ਦਾਈ ਦਾਇਆ ਖੇਲੇ ਸਗਲ ਜਗਤ। ਸਾਡਾ ਦਿਨ ਰਾਤ ਦਾ ਖੇਡ ਹੈ, ਸਾਨੂੰ ਜਿੱਤਣਾ ਖੇਡ ਬਹੁਤ ਜ਼ਰੂਰੀ ਹੈ ਗੁਰੂ ਪਿਆਰਿਓ। ਭੁੱਲਾਂ ਬਖਸ਼ਾਇਓ ਜੀ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।